ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਸੰਤਾਲੀਵਾਂ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਅਤੇ ਦੁਮਾਲਾ ਸਾਹਿਬ ਸਜਾ ਕੇ ਦਿਖਾਉਣ ਦਾ। ਅੱਜ ਤੁਹਾਨੂੰ ਅਸੀਂ ਤਰਸੇਮ ਸਿੰਘ ਜੀ ਮੋਰਾਂਵਾਲੀਆਂ ਵਰਗੀ ਦੁਮਾਲਾ ਸਾਹਿਬ ਦੀ ਵੀਡੀਓ ਦਵਾਂਗੇ ਜੀ, ਇਸ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਢੇ ਤਿੰਨ ਮੀਟਰ ਦਾ ਸੰਪੂਰਨ ਬੁੰਗਾ ਸਾਹਿਬ ਹੋਵੇਗਾ। ਦੋਹਰਾ ਕਰਕੇ ਇਸ ਤਰੀਕੇ ਨਾਲ ਜੋੜਾ ਸਾਹਿਬ ਨੂੰ ਸਿਰ ਦੇ ਵਿੱਚ ਘਰ ਸਜਾ ਲੈਣਾ, ਨਾਲ ਕੰਘਾ ਸਾਹਿਬ ਨੂੰ ਰੱਖ ਕੇ ਖੋਲ ਖੋਲ ਕੇ ਪੱਲੇ ਅਸੀਂ ਬੁੰਗਾ ਸਾਹਿਬ ਨੂੰ ਸਜਾਣਾ ਹੈ ਤੇ ਪੱਲਿਆਂ ਨੂੰ ਇਸ ਤਰੀਕੇ ਨਾਲ ਦੋਹਰਾ ਕਰਕੇ ਰੱਖ ਲੈਣਾ ਹੈ। ਸੰਪੂਰਨ ਦੁਮਾਲਾ ਸਾਹਿਬ ਸਾਢੇ ਸੱਤ ਮੀਟਰ ਦੋਹਰਾ ਕਰਕੇ ਸਿਰ ਨੂੰ ਢੱਕਦੇ ਹੋਏ ਪੱਲਿਆਂ ਨੂੰ ਇਸ ਤਰੀਕੇ ਨਾਲ ਦੋਨੋਂ ਕੰਨ ਬਰਾਬਰ ਢੱਕਦੇ ਹੋਏ ਲਗਾਉਣਾ ਹੈ। ਸਭ ਤੋਂ ਪਹਿਲਾਂ ਤਾਂ ਪੇਚਾਂ ਨੂੰ ਖਿੱਚ ਖਿੱਚ ਕੇ ਇਸ ਤਰੀਕੇ ਨਾਲ ਗ੍ਰਿਪ ਨੂੰ ਮਜ਼ਬੂਤ ਕਰਾਂਗੇ, ਫਿਰ ਸ਼ਸਤਰਾਂ ਨੂੰ ਡੋਰੀ ਦੀ ਮਦਦ ਨਾਲ ਇਸ ਤਰੀਕੇ ਨਾਲ ਸਜਾਵਾਂਗੇ। ਦੁਮਾਲਾ ਸਾਹਿਬ ਦੇ ਅਗਲੇ ਪੇਚਾਂ ਨੂੰ ਇਸ ਤਰੀਕੇ ਨਾਲ ਸ਼ਸਤਰ ਦੇ ਉੱਪਰੋਂ ਜੀ ਕੱਢ ਕੇ ਨੀਚੇ ਨੂੰ ਲੈ ਕੇ ਆਵਾਂਗੇ ਤੇ ਸਾਰੇ ਪੱਲੇ ਇਸੇ ਤਰੀਕੇ ਨਾਲ ਲਗਾਉਂਦੇ ਹੋਏ ਅਖੀਰਲੇ ਪੱਲੇ ਨੂੰ ਅੰਦਰ ਕਰਕੇ ਸ਼ਸਤਰਾਂ ਨੂੰ ਵੀ ਸਜਾ ਲਵਾਂਗੇ। ਇਸ ਦਸਤਾਰ ਦੀ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ, ਜਿੱਥੇ ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ 'ਚ ਸਮਝਾਇਆ ਹੋਇਆ ਹੈ। ਪਿਛਲੇ ਇੱਕ ਸੌ ਸੰਤਾਲੀ ਦਿਨ ਤੋਂ ਅਸੀਂ ਰੋਜ਼ ਤੁਹਾਨੂੰ ਇੱਕ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ ਤੇ ਸਿਖਾ ਵੀ ਰਹੇ ਹਾਂ। ਇਸ ਲਈ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਤੇ ਘਰ ਬੈਠੇ ਰੋਜ਼ ਨਵੇਂ ਨਵੇਂ ਸਟਾਈਲ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਿਓ।